Bhana Sidhu ਨੂੰ ਰਿਹਾਈ ਨੂੰ ਲੈ ਕੇ ਫੜੋ ਫੜਾਈ ਜਾਰੀ ਹੈ, ਗ੍ਰਿਫਤਾਰੀਆਂ ਹੋ ਰਹੀਆਂ ਨੇ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ ਕਿਸਾਨ ਆਗੂ surjit singh ਫੂਲ ਹੋਰਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਤਿੰਨ ਦੇ ਪ੍ਰੋਗਰਾਮ ਨੂੰ ਲੈ ਕੇ ਗੱਲ ਕਰ ਲਈਏ ਤਾਂ?
ਵੇਖੋ ਜੀ, ਤਿੰਨ ਦਾ ਪੂਰਾ ਹੀ ਉਤਸ਼ਾਹ ਹੈਗਾ, ਪੂਰੀ ਤਿਆਰੀਆਂ ਨੇ। ਖਾਸ ਕਰਕੇ ਮੀਡੀਆ ਦੇ ਵਿੱਚ ਅਸੀਂ ਜਿਵੇਂ ਵੇਖ ਰਹੇ ਹਾਂ, ਜਾਂ ਜਿੱਦਾਂ 29 ਤਰੀਕ ਨੂੰ ਜਿਹੜਾ ਇਕੱਠ ਹੋਇਆ ਸੀਗਾ, ਉਹਨੇ ਪੂਰੇ ਹੀ ਮਾਹੌਲ ਚੇਂਜ ਕਰਤਾ, ਬੂਸਟ ਕਰਤਾ ਭਾਵ, ਖਾਸ ਕਰਕੇ ਨੌਜਵਾਨਾਂ ਨੂੰ। ਇਸ ਕਰਕੇ ਨੌਜਵਾਨ ਵਰਗ ਹੈ ਜਿੰਨਾ, ਕਿਸਾਨ ਜਥੇਬੰਦੀਆਂ ਵੀ ਹੈਗੀਆਂ, ਨੌਜਵਾਨ ਵਰਗ ਹੈ ਜਿੰਨਾ ਇਹਦੇ ਤੇ ਰੋਸ ਆ ਉਹਦੇ ਮਨ 'ਚ, ਕਿਉਂਕਿ ਇਕੱਲਾ ਇਹ Bhana Sidhu ਵਾਲੀ ਕਰਕੇ ਨਹੀਂ, ਕੁਝ ਗੱਲਾਂ ਜਿਵੇਂ ਰੋਸ ਦੇ ਵਿੱਚ ਪੁਰਾਣੀਆਂ ਵੀ ਇਕੱਠੀਆਂ ਹੋ ਜਾਂਦੀਆਂ ਨੇ। ਜਿਵੇਂ ਹੁਣ ਆਹ ਮੁੰਡੇ ਆ ਜਿਹੜੇ ਮਾਰੇ ਆ ਗੈਂਗਸਟਰਾਂ ਦੇ ਤੌਰ ਤੇ, ਇਹਨੂੰ ਵੀ ਇੱਕ ਤਰ੍ਹਾਂ ਦਾ ਹੈਗਾ ਵੀ ਯਾਰ ਠੀਕ ਹੈ ਜੋ ਗੈਂਗਸਟਰ ਹੈ, ਹੁਣ ਇਹਨਾਂ ਨੇ ਤਾਂ ਇਹ ਬਣਾਤਾ ਨਾ ਵੀ ਚਲੋ ਯਾਰ ਗੈਂਗਸਟਰ ਨੂੰ ਤਾਂ ਮਾਰਨਾ ਚੰਗਾ ਹੁੰਦਾ ਇਹ ਵੀ।
ਜੀ।
ਫੇਰ ਸਰਕਾਰ ਦਾ ਵੀ ਇੱਕ ਕਾਨੂੰਨ ਕਹਿੰਦੇ ਆ ਨਾ ਉਹ ਵੀ ਜੇ ਕੋਈ ਗੁਨਾਹ ਵੀ ਕਰਦਾ ਉਹਦੇ ਕੇਸ ਬਣਦਾ, ਫਿਰ ਉਹਨੂੰ ਅਦਾਲਤ 'ਚ ਉਹਦਾ ਨਿਆਂ ਹੁੰਦਾ, ਫਿਰ ਸਜ਼ਾ ਮਿਲਦੀ ਹੈ। ਇਹ ਥੋੜ੍ਹਾ ਵੀ ਜਿਹੜਾ ਪੁਲਿਸ ਆਪ ਹੀ ਵੀ ਇਹ ਬੰਦਾ ਗਲਤ ਸੀਗਾ ਅਸੀਂ ਮਾਰਤਾ ਇਹ। ਸੋ ਇਹਨਾਂ ਸਾਰੀਆਂ ਗੱਲਾਂ ਤੇ ਇੱਕ ਨੌਜਵਾਨਾਂ 'ਚ ਹੈਗਾ ਵੀ ਯਾਰ ਇਹ ਜਿਹੜਾ ਜੇ ਇਹ ਰੁਝਾਨ ਹੈ ਜਿਹੜਾ ਸਰਕਾਰ ਦਾ ਦਹਿਸ਼ਤਗਰਦੀ ਵਾਲਾ, ਚੁੱਪ ਕਰਾਉਣ ਵਾਲਾ, ਲੋਕਾਂ ਦੀ ਜਿਹੜਾ ਵੀ ਮੀਡੀਆ ਵਾਲਾ ਵੀ ਬੋਲਦਾ ਵੀ ਉਹਨੂੰ ਚੁੱਪ ਕਰਾ ਦਿਓ ਜਾਂ ਕੇਸ ਪਾ ਦਿਓ। ਸੋ ਇਹ ਇੱਕ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਰਹੀਆਂ ਨੇ। ਉਹ ਜਿਹੜਾ ਗੁੱਸਾ ਹੈਗਾ ਨਾ ਉਹ ਨਿਕਲ ਰਿਹਾ, ਮਤਲਬ ਹੁਣ ਭਾਨੇ ਵਾਲਾ ਜਿਹੜਾ ਅੰਦੋਲਨ ਹੈ ਉਹਦੇ ਰਾਹੀਂ ਨਿਕਲ ਰਿਹਾ। ਮੇਰੇ ਹਿਸਾਬ ਨਾਲ ਹੈ, ਅਸੀਂ ਵੀ ਜ਼ੋਰ ਲਾ ਰਹੇ ਹਾਂ।
ਕੀ ਲੱਗਦਾ ਜਾਣ ਦੇਣਗੇ ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀਆਂ ਹੋ ਰਹੀਆਂ?
ਦੇਖੋ ਜੇ ਗ੍ਰਿਫਤਾਰੀਆਂ ਜੇ ਹੋਣਗੀਆਂ ਉਹਦੇ ਨਾਲ ਐ ਨਹੀਂ ਹੁੰਦਾ ਵੀ ਅੰਦੋਲਨ ਬੰਦ ਹੋ ਜਾਂਦਾ। ਗ੍ਰਿਫਤਾਰੀਆਂ ਕਰਨਗੀਆਂ ਹੋਰ ਨਵਾਂ ਸ਼ੁਰੂ ਹੋ ਜੂ, ਸੜਕਾਂ ਬੰਦ ਹੋ ਜਾਣਗੀਆਂ, ਰੇਲਾਂ ਬੰਦ ਹੋ ਜਾਣਗੀਆਂ। ਐ ਨਹੀਂ ਵੀ ਹੁਣ ਇੰਨੀ ਨਹੀਂ ਗੱਲ ਵੀ ਗ੍ਰਿਫਤਾਰੀਆਂ ਕੀਤੀਆਂ ਤਾਂ ਲੋਕ ਐ ਸੁੰਗੜ ਕੇ ਘਰਾਂ ਨੂੰ ਬਹਿ ਜਾਣਗੇ, ਉਹ ਰਿਐਕਟ ਕਰਨਗੇ, ਉਹ ਲਾਜ਼ਮੀ ਰਿਐਕਟ ਹੋਊਗਾ ਜੇ ਗ੍ਰਿਫਤਾਰੀਆਂ ਵੀ ਕਰਨਗੇ।
ਉਸ ਤੋਂ ਵੱਡਾ ਜਿਹੜਾ ਹੋਊਗਾ ਐਕਸ਼ਨ ਪਲਾਨ ਜਿਹੜਾ, ਜਿਵੇਂ
ਹਾਂ, ਉਹਦਾ ਜਿਹੜਾ ਰਿਐਕਸ਼ਨ ਹੈ ਨਾ ਲੋਕਾਂ ਦਾ ਉਹ ਵੱਡਾ ਹੋਊਗਾ, ਜਿਹੜਾ ਫਿਰ ਇਹਨਾਂ ਨੂੰ ਸਾਂਭਿਆ ਨਹੀਂ ਜਾਣਾ ਇਹਨਾਂ ਤੋਂ।
ਕੱਲ ਜਿਵੇਂ ਪੀਸੀ ਚ ਰੁਲਦੂ ਸਿੰਘ ਮਾਨਸਾ ਕਹਿ ਰਹੇ ਸੀਗੇ ਅੰਦੋਲਨ ਇੰਨਾ ਵੱਡਾ ਹੋਊਗਾ ਵੀ ਅਸੀਂ ਘਰੇ ਨਹੀਂ ਜਾਂਦੇ, ਇੱਥੇ ਹੀ ਰਵਾਂਗੇ।
ਹੂੰ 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 ਹੂੰ
ਉਹ ਫਿਰ ਜੇ ਇੱਧਰ ਰਹਿ ਗਏ ਤਾਂ ਫਿਰ ਉਹ ਦਿੱਲੀ ਵਾਲੇ ਦਾ ਕੀ ਬਣੂ ਪ੍ਰੋਗਰਾਮ?
ਨਹੀਂ ਜੀ, ਦੇਖੋ ਉਹਨਾਂ ਦਾ ਇਹ ਸੀ ਵੀ ਅੰਦੋਲਨ ਆ ਜਿਹੜਾ ਉਹ ਖਤਮ ਨਹੀਂ ਹੋਊਗਾ ਇਹਨਾਂ ਦੇ ਉਹਨੂੰ ਰਿਹਾਈ ਕਰਵਾਉਣ ਤੱਕ ਜਾਂ ਉਹਦੇ ਪਰਚੇ ਖਾਰਜ ਕਰਾਉਣ ਤੱਕ। ਉਹਦਾ ਗਾਹਾਂ ਫਾਰਮਾਂ ਹੈਗੀਆਂ ਨੂੰ ਵੱਖਰੀਆਂ ਵੱਖਰੀਆਂ ਆਈ ਜਾਂਦੀਆਂ, ਇਹ ਨਹੀਂ ਵੀ ਉਹ ਉਦੋਂ ਤੱਕਰ 13 ਤੱਕਰ ਕਿੰਨਾ ਟਾਈਮ ਹੈਗਾ, ਦੋਨੇ ਕੰਮ ਹੀ ਹੋਈ ਜਾਣਗੇ, 13 ਦੀ ਤਿਆਰੀ ਵੀ ਹੋਈ ਜਾਊਗੀ ਤੇ ਇੱਧਰ ਅੰਦੋਲਨ ਵੀ ਚੱਲੀ ਜਾਊਗਾ। ਸਗੋਂ ਤੋਂ ਜਿਹੜੇ ਹੁਣ ਬੰਦੇ ਉੱਥੇ ਇਕੱਠਾਂ 'ਚ ਆਉਂਦੇ ਆ, ਹੁਣ ਜੇ ਅੱਜ ਸੀਗਾ ਇੱਥੇ, ਸ਼ਾਇਦ ਤੁਸੀਂ ਤਾਂ ਲੇਟ ਆਏ ਹੋ ਸਾਰੇ, ਹੈ
ਨਹੀਂ, ਇੱਥੇ ਸੀਗੇ।
ਇੱਥੇ ਸੀ ਜੀ।
ਇੱਥੇ ਸੀਗੇ ਤੇ ਸਾਰੇ ਬੁਲਾਰੇ ਹੁਣ ਭਾਵੇਂ ਉਹ ਭੋਗ ਸਮਾਗਮ ਹੀ ਸੀਗਾ, ਇੱਕ ਫੋਕਸ ਤਾਂ ਉੱਥੇ ਹੀ ਰਹੀ ਹੈ ਨਾ, 13 ਵਾਲਾ ਸਾਰੇ ਬੁਲਾਰਿਆਂ ਨੇ ਸੈਂਟਰ 'ਚ ਰਿਹਾ।
ਹਾਂ, ਉਹ 13 ਵਾਲਾ ਮਿੱਖ ਰੱਖਿਆ ਨਾ।
ਇਸ ਕਰਕੇ ਜਦੋਂ ਇਹ Bhana Sidhu ਵਾਲੇ ਵੀ ਲੜ ਰਹੇ ਹੋਣਗੇ ਉੱਥੇ ਵੀ ਉਹਦੇ ਬੁਲਾਰੇ ਬੋਲੇ 29 ਨੂੰ, ਉਹ 13 ਵਾਲਾ ਉਹਦੇ ਐ ਨਹੀਂ ਵੀ 13 ਵਾਲਾ ਮਿਸ, 13 ਵਾਲੇ ਵਿੱਚ ਹੀ ਰਹੂਗਾ, ਉਹਦਾ ਨਾਲ ਵੀ ਮੁਹਿੰਮ ਹੈ, ਕੰਪੇਨ ਹੈ, ਪ੍ਰਚਾਰ ਹੈ, ਤਿਆਰੀ ਹੈ, ਸਾਰਾ ਕੁਝ ਚੱਲੀ ਜਾਂਦਾ।
ਇੱਕ ਤਰ੍ਹਾਂ ਦਾ ਹੋਰ ਵੀ ਨੈਰੇਟਿਵ ਸਿਰਜਿਆ ਜਾ ਰਿਹਾ ਜਿਸ ਤਰੀਕੇ ਦੇ ਨਾਲ ਜੇ ਗੱਲ ਕਰ ਲਈਏ ਜਿਹੜੇ ਮੇਨ ਸਟ੍ਰੀਮ ਮੀਡੀਆ ਉਹ ਦੂਜੇ ਪਾਸੇ ਦਾ ਪੱਖ ਜ਼ਿਆਦਾ ਵਿਖਾ ਰਿਹਾ, ਇਧਰੋਂ ਕੋਈ ਗੱਲ ਨਹੀਂ ਜਾ ਰਹੀਗੀ।
ਇਹ ਗੱਲ ਠੀਕ ਹੈ। ਸਾਡੇ ਮੇਨ ਸਟ੍ਰੀਮ ਮੀਡੀਆ ਤਾਂ ਦਿੱਲੀ ਅੰਦੋਲਨ ਵੇਲੇ ਵੀ ਉਹ ਜਿਹੜਾ ਆਪਣਾ ਗੋਦੀ ਮੀਡੀਆ ਵਾਲਾ ਚੱਲਿਆ ਸੀਗਾ। ਹੁਣ ਪੰਜਾਬ ਦੇ ਵਿੱਚ ਵੀ ਕਿਹੜਾ ਉਹ ਹੁਣ ਪੰਜਾਬ ਇਹਨੂੰ ਗੋਦੀ ਨਾ ਕਹੋ, ਇਹਨੂੰ ਹੋਰ ਕੁਛ ਕਹਿ ਲਓ ਇਹਨੂੰ, ਵੀ ਜਿਹੜਾ ਕਹਿਣ ਦਾ ਭਾਵ ਸਰਕਾਰ ਦੇ ਹਿਸਾਬ ਨਾਲ ਚੱਲਦਾ, ਉਹ ਗਿਣਤੀ ਮਿਣਤੀ ਨਾਲ, ਹਕੀਕਤ ਕੀ ਹੈ, ਲੋਕਾਂ ਦਾ ਪੱਖ ਕੀ ਹੈ, ਉਹ ਨਹੀਂ ਦੱਸਦਾ।
ਹੂੰ
ਉਹ ਤਾਂ ਕੋਈ ਨਹੀਂ, ਜੇ ਇੱਕ ਮਿੰਟ ਸਰਕਾਰ ਦਾ ਜਿਹੜਾ ਮੀਡੀਆ ਹੈਗਾ ਜਾਂ ਮੇਨ ਸਟ੍ਰੀਮ ਮੀਡੀਆ ਹੈਗਾ ਉਹ ਕਰੀ ਵੀ ਜਾਂਦਾ ਤੇ ਕੋਈ ਨਹੀਂ। ਹੁਣ ਸੋਸ਼ਲ ਮੀਡੀਆ ਸੁੱਖ ਨਾਲ ਹੈਗਾ ਜਿਹੜਾ ਆਹ ਜਿੰਨੇ ਮਤਲਬ ਹੈਗੇ ਨੇ ਫੇਸਬੁੱਕ ਆ ਜਾਂ ਦੂਜੇ ਸਾਰੇ ਹੈਗੇ ਨੇ ਸਾਰੇ। ਤੇ
ਪੁਲਿਸ ਨਾਲ ਗੱਲ ਕਿੱਥੇ ਜੇ ਖੜੀ ਹੈ? ਜਿਵੇਂ ਮੀਟਿੰਗ ਹੋਈ 4-5 ਘੰਟੇ ਚੱਲੀ, ਉਸ ਤੋਂ ਬਾਅਦ ਕੋਈ ਆਇਆ ਆਫਰ ਆਇਆ ਉਸ ਤੋਂ ਬਾਅਦ ਕੋਈ?
ਪੁਲਿਸ ਨਾਲ ਜੀ ਦੇਖੋ, ਪੁਲਿਸ ਨਾਲ ਨਾ ਪੁਲਿਸ ਨਾਲ ਗੱਲ ਇੱਥੋਂ ਤੱਕ ਮੰਨਦੇ ਆ ਉਹ ਵੀ ਅਸੀਂ ਵੀ ਛੱਡਣ ਨੂੰ ਤਿਆਰ ਹੈ, ਪਰ ਕੋਈ ਨਾ ਕੋਈ ਸਾਨੂੰ ਮਾੜਾ ਜਿਹਾ ਰਾਹ ਜ਼ਿਆਦਾ ਦਿਓ ਵੀ ਛੱਡ ਕੇ ਜਿਵੇਂ ਆਹ ਗੱਲ ਸੀ।
ਜੀ। ਹੂੰ
ਅਸੀਂ ਕਿਹਾ ਵੀ ਜਿਵੇਂ ਇੱਥੇ ਜੀਰੇ ਬੰਦਿਆਂ ਤੇ ਜਿਹੜਾ 307 ਪਾਤੇ ਸੀਗੇ ਵੀ ਜਿਨ੍ਹਾਂ ਨੇ ਇਸ ਫੈਕਟਰੀ ਦਾ ਘਿਰਾਓ ਕੀਤਾ ਸੀਗਾ, 70 ਬੰਦੇ ਫੜ ਕੇ ਜੇਲ੍ਹ 'ਚ ਸਿੱਟਤੇ ਸੀਗੇ।
ਜੀ
ਚੱਲ ਜਦੋਂ ਆਪਣੇ ਉਹ ਤੋਂ ਬਾਅਦ ਹੋ ਗਈ ਵੀ ਭਾਈ ਇਹ ਗਲਤ ਸਿੱਟੇ ਗਏ, ਤਾਂ ਬੰਦੇ ਤਾਂ ਪਾਣੀ ਸਾਫ਼ ਕਰਨ ਦੇ ਖਾਤਰ ਲੜ ਰਹੇ ਸੀ, ਤਾਂ ਰਾਤੇ ਦੇ ਰਾਤ ਤੁਸੀਂ ਸਾਰੇ ਬੰਦੇ ਇੱਕ ਵਾਰੀ ਕੋਈ ਕਿਸੇ ਦੀ ਜ਼ਮਾਨਤ ਨਹੀਂ ਬਾਹਰ ਲਿਆਂਦੇ ਨਾ, ਉਦੋਂ ਬਾਅਦ ਕੇਸ ਹੌਲੀ ਹੌਲੀ ਉਹਨਾਂ ਦੇ ਖਾਰਜ ਹੋਈ ਗਏ। ਚੱਲ ਜਿਹੜਾ ਇਹ ਵੀ ਅਸੀਂ ਕਿਹਾ ਵੀ ਤੁਸੀਂ ਇੱਕ ਵਾਰ ਰਿਲੀਜ਼ ਕਰ ਦਿਓ, ਇਹਦਾ ਜਿਹੜਾ ਗਾਹਾਂ ਪ੍ਰੋਸੀਜਰ ਹੈ ਵੀ ਹਾਂ ਉਹਦੀ ਕੈਂਸਲੇਸ਼ਨ ਭਰਨੀ ਹੈ, ਉਹਦੀ ਕਰਨੀ ਹੈ, ਉਹ ਭਾਵੇਂ ਤੁਸੀਂ 20 ਦਿਨਾਂ ਨੂੰ ਕਰ ਲਓ, ਭਾਵੇਂ 15 ਦਿਨਾਂ ਨੂੰ ਕਰ ਲਓ। ਇਹ ਵੀ ਅਸੀਂ ਦੂਜੀ ਮਿਸਾਲ ਦਿੱਤੀ ਸੀ ਲੌਂਗੋਵਾਲ ਵਾਲੀ, ਵੀ ਜਦੋਂ ਅਸੀਂ ਦਿੱਲੀ ਜਾ ਚੰਡੀਗੜ੍ਹ ਜਾ ਰਹੇ ਸੀ ਤੇ ਉਹ ਲਾਠੀਚਾਰਜ ਦੇ ਵਿੱਚ ਇੱਕ ਲੌਂਗੋਵਾਲ ਕਿਸਾਨ ਦੀ ਮੌਤ ਹੋ ਗਈ ਸੀਗੀ, ਤੇ ਉਹ ਟਕਰਾਅ ਦੇ ਵਿੱਚ ਇਹਨਾਂ ਨੇ 307 ਦੇ ਵਿੱਚ ਵੀ ਕੁਝ ਬੰਦੇ ਫੜ ਕੇ ਜੇਲ੍ਹ 'ਚ ਸਿੱਟਤੇ ਸੀਗੇ।
ਜੀ,
ਤੇ ਜਦੋਂ ਫਿਰ ਉਹ ਨਿਬੇੜਿਆ ਤੇ ਉਹ 307 ਵਾਲੇ ਵੀ ਰਾਤੇ ਰਾਤ, ਜਿਵੇਂ ਹੁਣ ਸਾਡੀ ਦਿਨੇ ਮੀਟਿੰਗ ਹੋਵੇ, ਆਥਣ ਨੂੰ ਬਾਹਰ ਆ ਗਏ ਸੀਗੇ, ਬਾਅਦ ਦੇ ਵਿੱਚ ਕੇਸ ਹੌਲੀ ਹੌਲੀ ਗਏ। ਅਸੀਂ ਆਖਿਆ ਵੀ ਉਹੀ ਜਿਹੜਾ ਜੀਰੇ ਹੋਇਆ ਤੇ ਜਿਹੜਾ ਉੱਥੇ ਹੋਇਆ ਮਾਨਸਾ ਕਿਹੜਾ ਉਹਨੂੰ ਜਿਹੜਾ ਝੋਟੇ ਨੂੰ ਛੱਡਿਆ, ਉਹ ਕਹਿੰਦੇ ਸੀ ਪ੍ਰਾਈਵੇਟ ਬੰਦੇ ਨੇ ਸ਼ਿਕਾਇਤ ਕੀਤੀ ਆ, ਜਿਹੜੇ ਸਾਡੇ ਪੁਲਿਸ ਕੇਸ ਹੋਵੇ ਨਾ ਫਿਰ ਤਾਂ ਹੋਵੇ, ਤਾਂ ਉਹ ਪ੍ਰਾਈਵੇਟ ਬੰਦੇ ਨੂੰ ਵੀ ਮਨਾ ਲਿਆ ਜਦੋਂ ਪੁਲਿਸ ਨੇ ਮਨਾ ਲਿਆ ਵੀ ਯਾਰ ਤੂੰ ਵਾਪਸ ਲੈ ਲਾ।
ਜੀ, ਹੂੰ
ਇਸ ਕਰਕੇ ਉਹ ਸਾਰੀਆਂ ਚੀਜ਼ਾਂ ਅਸੀਂ ਆਖਿਆ ਹੋ ਜਾਂਦੀਆਂ ਨੇ। ਪਰ ਮੈਨੂੰ ਐ ਲੱਗਦਾ ਥੋੜ੍ਹਾ ਜਿਹਾ ਨਾ ਜਿਹੜਾ ਇਹ ਭਗਵੰਤ ਮਾਨ ਹੈਗਾ, ਥੋੜ੍ਹਾ ਜਿਹਾ ਨੂੰ ਐ ਲੱਗਿਆ ਵੀ ਯਾਰ ਇਹ ਤਾਂ ਅਸਲ ਵਿੱਚ ਵੀ ਜੇ ਇਹਨੂੰ ਬਿਨਾਂ ਸ਼ਰਤ ਛੱਡਤਾ ਤਾਂ ਇਹ ਦੂਜਾ ਹੋਊਗਾ ਵੀ ਜਿਹੜੀ ਐ ਨਹੀਂ ਹੁੰਦਾ ਵੀ ਯਾਰ ਸਰਕਾਰ ਨੂੰ ਤਾਂ ਫਿਰ ਲੋਕ ਟਿੱਚ ਜਾਣ ਲੱਗ ਜਾਣਗੇ।
ਜੀ, ਉਹ ਅੜੀ ਜੀ ਉੱਥੇ ਫਸੀ ਖੜੀ ਹੈ ਕੜੀ ਹੈ
ਉਹਦੇ ਨਾਲ ਜਸਕਰਨ ਸਿੰਘ ਨਾਲ ਹੁਣ ਆਪਾਂ ਦੱਸ ਦਿੰਦੇ, ਉਹ ਕਹਿੰਦੇ ਵੀ ਅਸੀਂ Bhana Sidhu ਨਾਲ ਵੀ ਕਹਿੰਦਾ ਵੀ ਮੈਂ ਘੰਟਾ ਗੱਲਬਾਤ ਕੀਤੀ ਹੈ।
ਜੀ।
ਹੁਣ ਜਸਕਰਨ ਹੈ ADGP, ਉਹ ਘੰਟਾ ਗੱਲਬਾਤ ਕਰਦਾ, ਉਹਦਾ ਕੀ ਹੋਊਗਾ?
ਹੂੰ
ਉਹ ਵੀ ਇਹ ਹੈਗਾ ਵੀ ਯਾਰ ਤੂੰ ਮਾੜਾ ਜਿਹਾ ਕਹਿ ਦੇ ਵੀ ਮੈਂ ਜੇ ਮੁੱਖ ਮੰਤਰੀ ਮੰਨ ਲੈ ਵੀ ਮੰਤਰੀ ਸਾਹਿਬ ਗਾਹਾਂ ਨੂੰ ਨਹੀਂ ਕਰਦੇ ਐ, ਮਤਲਬ ਸਾਰੇ ਛੱਡਣਾ ਤਾਂ ਉਹ ਵੀ ਚਾਹੁੰਦੇ ਨੇ।
ਇਹ ਵੀ ਗੱਲ ਮੰਨ ਲਾ। ਹਾਂ ਹੂੰ
ਅਸਲ ਵਿੱਚ ਹੁਣ ਉਹ ਨਾ ਜਿਵੇਂ ਕਹਿੰਦੇ ਹੁੰਦੇ ਆ ਛੱਡੇ ਤਾਂ ਕੋਹੜੀ ਖਾਵੇ ਕਲੰਕੀ ਵਾਲੀ ਗੱਲ ਹੀ ਹੋਈ ਪਈ ਹੈ। ਤੇ ਉਹਨਾਂ ਨੂੰ ਐ ਹੈਗਾ ਵੀ ਜੇ ਇਹ ਹਾਂ ਕਹਿੰਦੇ ਜ਼ਮਾਨਤ ਤੁਸੀਂ ਭਰ ਦਿਓ, ਸਾਰੇ ਕੇਸ ਨਵਾਂ ਕੋਈ ਕੇਸ ਕੋਈ ਨਹੀਂ ਕਰਦੇ, ਸਾਰੇ ਕੇਸਾਂ 'ਚ ਉਹਨੂੰ ਕੋਈ ਸਾਡਾ ਵਿਰੋਧ ਨਹੀਂ ਹੋਊਗਾ, ਤੜਕੇ ਨੂੰ ਛੱਡ ਦਿੰਦੇ। ਅਸੀਂ ਆਖਿਆ ਜ਼ਮਾਨਤ ਤੇ ਛੱਡਦਾ ਤਾਂ ਕਾਹਦਾ ਛੱਡਿਆ ਹੋਇਆ ਫਿਰ। ਸੋ ਇਸ ਕਰਕੇ ਐ ਨਹੀਂ ਵੀ ਪ੍ਰੈਸ਼ਰ ਹੈਗਾ ਉਹਨਾਂ ਦਾ।
ਦਿੱਲੀ ਵਾਲੇ ਪ੍ਰੋਗਰਾਮ ਦੀ ਗੱਲ ਕਰ ਲਈਏ, ਜਿਵੇਂ ਅੱਜ ਮੀਟਿੰਗ ਕੀਤੀ ਆ, ਕਿਸ ਤਰ੍ਹਾਂ ਦਾ ਰਹੂਗਾ ਦਿੱਲੀ ਵਾਲਾ ਪ੍ਰੋਗਰਾਮ?
ਦਿੱਲੀ ਵਾਲਾ ਜੀ ਦੇਖੋ ਲੋਕਾਂ ਦਾ ਉਦੋਂ ਤੋਂ ਹੀ ਹੈਗਾ ਵੀ ਯਾਰ ਤੁਸੀਂ ਉਦੋਂ ਐਂ ਕਹਿ ਕੇ ਵਾਪਸ ਲੈ ਲਿਆ ਸੀ ਵੀ ਇਹ ਆਪਾਂ ਸਸਪੈਂਡ ਕੀਤਾ ਇਹ ਮੋਰਚਾ, ਇਹਨੂੰ ਖਤਮ ਨਹੀਂ ਕੀਤਾ, ਵੀ ਸਾਲਾ 26 ਮਹੀਨੇ ਹੋ ਗਏ, ਪੋਸਟਪੋਨ ਤਾਂ ਮਹੀਨੇ ਦੋ ਮਹੀਨੇ ਲਈ ਹੁੰਦਾ, ਵੀ ਮੁੜ ਕੇ ਤਾਂ ਭੁੱਲ ਹੀ ਗਿਆ।
ਜੀ।
ਅਸਲ ਵਿੱਚ ਵੀ ਤੁਸੀਂ ਕਹਿਣ ਨੂੰ ਹੀ ਸਸਪੈਂਡ ਸੀ, ਅਸਲ ਵਿੱਚ ਤੁਸੀਂ ਖਤਮ ਕਰਤਾ। ਸੋ ਇਸ ਕਰਕੇ ਉਹਦੇ 'ਚ ਤੁਸੀਂ ਦਿੱਤਾ ਵੀ ਯਾਰ ਉਹ ਹੁਣ ਮਿਹਣਾ ਨਾ ਰਹੇ ਲੋਕਾਂ ਦਾ ਵੀ ਠੀਕ ਹੈ, ਉਹਦੇ 'ਚ ਨਫਾ ਹੋਵੇ ਨੁਕਸਾਨ ਹੋਵੇ। ਮੰਗਾਂ ਦੀ ਰੜਕ ਹੈਗੀ ਹੈ, ਕਰਜ਼ੇ ਵਾਲੀ ਮੰਗ ਹੈ, ਲੋਕਾਂ ਦੀ ਖੁਦਕੁਸ਼ੀਆਂ ਹੋ ਰਹੀਆਂ, MSP ਵਾਲੀ ਆਹ ਮੀਟਰ ਜ਼ਬਰਦਸਤੀ ਲਾ ਰਹੇ ਨੇ, ਤੇ ਲੱਗਦਾ ਵੀ ਜਿਹੜਾ ਇੱਥੇ ਹੋਊਗੀ ਸਫਲ ਹੋਊਗਾ।
ਜੀ।
ਜੇ ਇਹ ਕਹਿਣ ਦਾ ਭਾਵ ਐ ਨਹੀਂ ਵੀ ਪੋਲੇ ਵੇਰੀ ਨਹੀਂ ਰੋਕ ਸਕਦੇ, ਇੱਥੇ ਜਿਹੜਾ ਇਕੱਠ ਹੋਊਗਾ ਟਰਾਲੀਆਂ ਦਾ ਉੱਥੇ ਸਾਰੀਆਂ ਬਾਰਡਰਾਂ ਤੇ ਉੱਤੇ ਪੂਰੇ ਹੀ ਹੋਊਗਾ। ਚਲੋ ਸਖਤੀ ਕਰਦੇ ਆ ਕੀ ਕਰਦੇ ਆ, ਉਹਦੇ ਨਾਲ ਇਹ ਮਤਲਬ ਮੁੱਦਾ ਭਖੂਗਾ ਹੀ। ਇਹ ਸਖਤੀ ਨਾਲ ਕੋਈ ਐ ਨਹੀਂ ਵੀ ਬਿਲਕੁਲ ਬਣੂ, ਬਿਲਕੁਲ, ਭਾਵੇਂ ਜਥੇਬੰਦੀਆਂ ਜਿੰਨੀਆਂ ਹੋਣ ਮਾਹੌਲ ਲਾਜ਼ਮੀ ਬਣੂ।
ਲੱਗਦਾ ਨਹੀਂ ਉਹ ਮਾਹੌਲ ਬਣ ਪਊਗਾ ਜਿਵੇਂ 11 ਜਥੇਬੰਦੀਆਂ ਰਹਿ ਗਈਆਂ?
ਮਾਹੌਲ ਲੋਕਾਂ ਦਾ ਸੰਕਟ ਆ ਜਿਹੜਾ ਉਹ ਹੱਲ ਨਹੀਂ ਹੋਇਆ, ਇਸ ਕਰਕੇ ਲੋਕਾਂ 'ਚ ਤਕਲੀਫ ਹੈਗੀ ਆ, ਸੰਕਟ 'ਚ ਹੈਗੇ ਆ, ਚਿੰਤਤ ਹੈਗੇ ਆ ਲੋਕ ਆਪਦੇ ਜ਼ਿੰਦਗੀ ਬਾਰੇ, ਲਾਜ਼ਮੀ ਮਾਹੌਲ ਬਣੂਗਾ।
ਅਖੀਰ ਦੇ ਵਿੱਚ ਤੁਹਾਡੇ ਕੋਲ ਟਾਈਮ ਘੱਟ ਹੈ, ਜਿਵੇਂ ਰੁਲਦੂ ਸਿੰਘ ਮਾਨਸਾ ਜੀ ਨੇ ਕਿਹਾ ਆਦਾ ਕਿਤੇ ਬੋਲਾ ਬਲਾ ਕਰਦੇ ਥੋੜੀ ਚ ਨਾ ਜਾਈਏ, ਜਿਵੇਂ MSP ਮੰਗਣ ਜਾਂਦੇ ਦਿੱਲੀ, ਕਿਤੇ ਉਸ ਤੋਂ ਹੱਥ ਧੋ ਪੈਣ ਜਿਹੜਾ ਪਹਿਲਾਂ ਮਿਲ ਰਿਹਾ ਸਰਕਾਰੀ ਰੇਟ।
ਹੂੰ ਹੂੰ ਅੱਜ ਤੱਕ ਤਾਂ ਨਹੀਂ ਜੀ ਹੋਇਆ ਇਹ, ਜਦੋਂ ਜਿੰਨੇ ਵਾਰੀ ਲੜੇ ਆ ਅਸੀਂ ਵੀ ਲੜਨ ਵੇਲੇ ਜਿਹੜੀਆਂ ਪਹਿਲਾਂ ਹੋਈਆਂ ਹੁਣ ਉਹ ਵੀ ਖਾ ਲਿਆ ਗਿਆ ਹੋ ਗਏ, ਲੜ ਕੇ ਪ੍ਰਾਪਤੀ ਕੀਤਾ ਕੁਛ ਨਾ ਕੁਛ। ਇਹ ਨਹੀਂ ਹੋਇਆ ਵੀ ਸੰਘਰਸ਼ ਦੌਰਾਨ ਹਾਂ ਜੇ ਵਾਪਸੀ ਸਰਕਾਰ ਮੰਨ ਕੇ ਮੁੱਕਰ ਗਈ ਨਾ, ਜਦੋਂ ਅਸੀਂ ਚੁੱਪ ਕਰ ਗਏ ਉਦੋਂ ਮੁੱਕਰਦੀ ਰਹੀ ਹੈ ਵੀ ਚਲੋ ਹੁਣ ਤਾਂ ਚੁੱਪ ਜੇ ਕਰ ਗਏ ਚਲੋ ਛੱਡੋ। ਜੇ ਸੰਘਰਸ਼ ਦੌਰਾਨ ਜੇ ਲੋਕ ਸੰਘਰਸ਼ ਦੇ ਵਿੱਚ ਹੈਗਾ ਫਿਰ ਨਹੀਂ ਇਹ ਵੀ ਸਰਕਾਰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਤੋਂ ਵੀ ਪਿੱਛੇ ਹਟ ਜੇ, ਕੁਛ ਨਾ ਕੁਛ ਨਵੀਆਂ ਮੰਨਣੀਆਂ ਪੈਂਦੀਆਂ ਨੇ ਉਹਨਾਂ ਨੂੰ ਜੀ।
ਉਹ ਗਲਤੀ ਮੰਨ ਗਏ, ਸਾਥੋਂ ਚੋਣਾਂ ਲੜ ਕੇ ਤਾਂ ਗਲਤੀ ਹੋ ਗਈ।
ਉਹ ਐਂ ਤਾਂ ਮੰਨੇ ਜਾਂਦੇ ਨੇ ਉਹ, ਪਰ ਇੱਕ ਵਾਰੀ ਨੁਕਸਾਨ ਤਾਂ ਹੋ ਹੀ ਗਿਆ ਨਾ ਉਹਦਾ। ਹਾਂਜੀ ਠੀਕ, ਧੰਨਵਾਦ ਜੀ, ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।